ਦੋਸਤੋ, ਇਸ ਵੇਲੇ ਅਸੀਂ ਖੜ੍ਹੇ ਹਾਂ ਪਠਾਨਕੋਟ ਦੇ ਡਲਹੌਜੀ ਰੋਡ ਰੇਲਵੇ ਸਟੇਸ਼ਨ ਤੇ, ਜਿਹੜਾ 100 ਸਾਲ ਪਹਿਲੇ ਅੰਗਰੇਜ਼ਾਂ ਦੇ ਵੇਲੇ 'ਚ ਬਣਾਇਆ ਗਿਆ ਸੀ, ਜਿੱਥੋਂ ਰੇਲ ਗੱਡੀ ਪਠਾਨਕੋਟ ਤੋਂ ਜੋਗਿੰਦਰ ਨਗਰ ਦੇ ਵਿਚਕਾਰ 164 ਕਿਲੋਮੀਟਰ ਰੇਲਵੇ ਟਰੈਕ ਦੇ ਉੱਤੇ ਚੱਲਿਆ ਕਰਦੀ ਸੀ। ਤੁਸੀਂ ਹੈਰਾਨ ਹੋਵੋਗੇ ਕਿ ਇਹ 164 ਕਿਲੋਮੀਟਰ ਲੰਬੇ ਰੇਲਵੇ ਟਰੈਕ ਨੂੰ ਬਣਾਉਣ ਵਾਸਤੇ ਤੇ ਇਸ ਟਰੈਕ ਦੇ ਥੱਲੇ 993 ਛੋਟੇ ਵੱਡੇ ਪੁਲ ਵਿਛਾਉਣ ਵਾਸਤੇ ਅੰਗਰੇਜ਼ਾਂ ਨੂੰ ਉਸ ਵੇਲੇ 2.5 ਸਾਲ ਦਾ ਸਮਾਂ ਲੱਗਿਆ ਸੀ ਸਿਰਫ। ਦੀ ਗੱਲ ਇਹ ਹੈ ਕਿ ਜਿਸ ਰੇਲਵੇ ਟਰੈਕ ਅਤੇ ਉਸ ਰੇਲਵੇ ਟਰੈਕ ਦੇ ਹੇਠਾਂ 993 ਪੁਲਾਂ ਨੂੰ ਬਣਾਉਣ ਵਾਸਤੇ ਅੰਗਰੇਜ਼ਾਂ ਨੇ ਸਿਰਫ 2.5 ਸਾਲ ਦਾ ਸਮਾਂ ਲਗਾਇਆ, ਉਸ ਟਰੈਕ ਦੇ ਉੱਤੇ ਇੱਕ ਪੁਲ ਜਿਹੜਾ ਬਣਿਆ ਹੋਇਆ ਸੀ, ਚੱਕੀ ਰਿਵਰ ਬ੍ਰਿਜ, ਜਿਹੜਾ 3.5 ਸਾਲ ਪਹਿਲੇ ਢੱਠ ਗਿਆ, ਉਹ 3.5 ਸਾਲ ਵਿੱਚ ਵੀ ਬਣ ਕੇ ਇਸ ਤਰੀਕੇ ਨਾਲ ਤਿਆਰ ਨਹੀਂ ਹੋ ਸਕਿਆ ਹੈ ਕਿ ਉੱਥੋਂ ਰੂਟੀਨ ਵਾਂਗ ਰੇਲ ਗੱਡੀਆਂ ਆ ਜਾ ਸਕਣ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਗੱਲ ਪੰਜਾਬ ਦੀ ਵਿੱਚ ਅੱਜ ਅਸੀਂ ਤੁਹਾਡਾ ਧਿਆਨ ਉਸ ਰੇਲ ਗੱਡੀ ਵੱਲ ਦਿਲਾਉਣਾ ਹੈ ਜੋ ਪੰਜਾਬ ਦੇ ਸ਼ਹਿਰ ਪਠਾਨਕੋਟ ਤੋਂ ਹਿਮਾਚਲ ਪ੍ਰਦੇਸ਼ ਦੇ ਜੋਗਿੰਦਰ ਨਗਰ ਤੱਕ ਪਿਛਲੇ 100 ਸਾਲਾਂ ਤੋਂ ਚੱਲ ਰਹੀ ਹੈ। ਮੇਰੀ ਮੁਰਾਦ ਪਠਾਨਕੋਟ ਤੋਂ ਕਾਂਗੜਾ ਵੈਲੀ ਲਈ ਅਪ ਡਾਊਨ ਹੋਣ ਵਾਲੀਆਂ ਉਹਨਾਂ 14 ਰੇਲ ਗੱਡੀਆਂ ਤੋਂ ਹੈ ਜੋ ਪਿਛਲੇ ਲਗਭਗ 3.5 ਸਾਲ ਤੋਂ ਬੰਦ ਪਈਆਂ ਹੋਈਆਂ ਹਨ। ਗੱਲ ਪੰਜਾਬ ਦੀ ਅੱਜ ਇਹ ਹੈ ਕਿ ਪਠਾਨਕੋਟ ਤੋਂ ਜੋਗਿੰਦਰ ਨਗਰ ਦੇ ਵਿਚਕਾਰ 164 ਕਿਲੋਮੀਟਰ ਲੰਬੀ ਰੇਲਵੇ ਟਰੈਕ ਹੁਣ ਤੋਂ 100 ਸਾਲ ਪਹਿਲਾਂ ਅੰਗਰੇਜ਼ਾਂ ਨੇ ਲਗਭਗ 2.5 ਸਾਲਾਂ ਵਿੱਚ ਵਿਛਾ ਦਿੱਤੀ ਸੀ, ਕਿਉਂਕਿ ਇਹ ਰੇਲਵੇ ਟਰੈਕ ਥਾਂ-ਥਾਂ ਤੇ ਪਹਾੜਾਂ ਅਤੇ ਨਦੀਆਂ ਨਾਲਿਆਂ ਉੱਪਰੋਂ ਦੀ ਗੁਜ਼ਰਦੀ ਹੈ। ਇਸ ਲਈ ਇਸ ਟਰੈਕ ਨੂੰ ਵਿਛਾਉਣ ਵੇਲੇ ਲਗਭਗ 993 ਰੇਲਵੇ ਬ੍ਰਿਜ ਵੀ ਤਿਆਰ ਕੀਤੇ ਗਏ ਸਨ। ਹੁਣ ਅਗਸਤ 2022 ਨੂੰ ਇਹਨਾਂ ਲਗਭਗ 993 ਰੇਲਵੇ ਦੇ ਪੁਲਾਂ ਵਿੱਚੋਂ ਜਦੋਂ ਪਠਾਨਕੋਟ ਤੋਂ ਹਿਮਾਚਲ ਦੇ ਨੂਰਪੁਰ ਦੇ ਵਿਚਕਾਰ ਬਣਿਆ ਹੋਇਆ ਰਿਵਰ ਚੱਕੀ ਦਾ ਪੁਲ ਬਰਸਾਤੀ ਪਾਣੀ ਵਿੱਚ ਰੁੜ ਗਿਆ, ਤਾਂ ਉਸ ਨੂੰ ਬਣਾਉਣ ਵਾਸਤੇ ਰੇਲਵੇ ਨੇ 3 ਸਾਲ ਤੋਂ ਜ਼ਿਆਦਾ ਦਾ ਸਮਾਂ ਲਗਾ ਦਿੱਤਾ। ਇਹੀ ਕਾਰਨ ਹੈ ਕਿ ਇਸ ਟਰੈਕ ਤੇ ਹੁਣ ਪਿਛਲੇ ਲਗਭਗ 3.5 ਸਾਲ ਤੋਂ ਰੇਲ ਗੱਡੀਆਂ ਦਾ ਅਪ ਡਾਊਨ ਹੋਣਾ ਬੰਦ ਹੋ ਚੁੱਕਾ ਹੈ। ਹੁਣ ਭਾਵੇਂ ਇਹ ਪੁਲ ਬਣ ਕੇ ਤਿਆਰ ਹੋ ਚੁੱਕਾ ਹੈ, ਪਰੰਤੂ ਸਵਾਲ ਇਹ ਉੱਠਦਾ ਹੈ ਕਿ ਜਿਸ 164 ਕਿਲੋਮੀਟਰ ਲੰਬੇ ਰੇਲਵੇ ਟਰੈਕ ਅਤੇ ਉਸ ਦੇ ਹੇਠਾਂ 993 ਛੋਟੇ ਵੱਡੇ ਪੁਲਾਂ ਨੂੰ ਅੱਜ ਤੋਂ 100 ਸਾਲ ਪਹਿਲਾਂ ਅੰਗਰੇਜ਼ਾਂ ਨੇ ਸਿਰਫ 2.5 ਸਾਲਾਂ ਵਿੱਚ ਤਿਆਰ ਕਰ ਦਿੱਤਾ ਸੀ, ਉਸ ਟਰੈਕ ਤੇ ਬਣੇ ਇੱਕ ਪੁਲ ਦੇ ਪਾਣੀ ਵਿੱਚ ਢਹਿ ਜਾਣ ਤੋਂ ਬਾਅਦ ਉਸ ਨੂੰ ਬਣਾਉਣ ਵਿੱਚ 3.5 ਸਾਲ ਦਾ ਸਮਾਂ ਕਿਵੇਂ ਲੱਗ ਗਿਆ? ਕੀ ਅੰਗਰੇਜ਼ਾਂ ਦੇ ਭਾਰਤ ਤੋਂ ਜਾਣ ਤੋਂ ਬਾਅਦ ਵੀ ਹੁਣ ਤੱਕ ਸਾਡੇ ਦੇਸ਼ ਦੀ ਇੰਜੀਨੀਅਰਿੰਗ ਇੰਨੀ ਕਮਜ਼ੋਰ ਹੈ ਕਿ ਅਸੀਂ ਸੱਚਮੁੱਚ ਹੀ ਹਾਲੇ ਤੱਕ ਵੀ ਅੰਗਰੇਜ਼ਾਂ ਦੇ ਪਾਸਕੂ ਵੀ ਨਹੀਂ ਹਾਂ?
ਇੱਕ ਪਾਸੇ ਅਸੀਂ 2047 ਤੱਕ ਪੂਰਨ ਵਿਕਸਿਤ ਦੇਸ਼ ਬਣਨ ਦਾ ਸੁਪਨਾ ਦੇਖ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਇਸ ਵੇਲੇ ਉਹਨਾਂ ਕੰਮਾਂ ਨੂੰ ਕਰਨ ਵਾਸਤੇ ਕਈ ਸਾਲ ਲਗਾ ਰਹੇ ਹਾਂ, ਜਿਨ੍ਹਾਂ ਕੰਮਾਂ ਨੂੰ ਅੰਗਰੇਜ਼ਾਂ ਨੇ ਆਪਣੇ ਸਮੇਂ ਵਿੱਚ ਕੁਝ ਮਹੀਨਿਆਂ ਵਿੱਚ ਹੀ ਕਰ ਦਿੱਤਾ ਸੀ। ਮੈਂ ਤੁਹਾਨੂੰ ਦੱਸ ਦੇਵਾਂ ਕਿ ਪਠਾਨਕੋਟ ਤੋਂ ਜੋਗਿੰਦਰ ਨਗਰ ਦੇ ਵਿਚਕਾਰ ਜਿਹੜਾ ਨੈਰੋ ਗੇਜ ਰੇਲਵੇ ਟਰੈਕ ਅਤੇ ਇਸ ਟਰੈਕ ਦੇ ਹੇਠਾਂ 993 ਰੇਲਵੇ ਬ੍ਰਿਜ ਅੱਜ ਤੋਂ 100 ਸਾਲ ਪਹਿਲਾਂ, ਮਤਲਬ 2 ਮਈ 1926 ਤੋਂ 31 ਮਾਰਚ 1929 ਤੱਕ ਬਣ ਕੇ ਤਿਆਰ ਹੋ ਗਿਆ ਸੀ, ਉਹ ਕੰਮ ਉਸ ਵੇਲੇ ਦੇ ਅੰਗਰੇਜ਼ਾਂ ਦੇ ਕੈਪਟਨ ਐਡਵਰਡ ਬੀ.ਐਨ. ਟੇਲਰ ਦੀ ਦੇਖ-ਰੇਖ ਹੇਠਾਂ ਸਿਰੇ ਚੜ੍ਹਿਆ ਸੀ। ਇਸ ਟਰੈਕ ਤੇ ਐਡਵਰਡ ਬੀ.ਐਨ. ਟੇਲਰ ਨੇ 1 ਅਪ੍ਰੈਲ 2029 ਨੂੰ ਰੇਲ ਗੱਡੀ ਵੀ ਚਲਾ ਕੇ ਦਿਖਾ ਦਿੱਤੀ ਸੀ ਅਤੇ ਹੁਣ 20 ਅਗਸਤ 2022 ਨੂੰ ਜਦੋਂ ਇਸ ਟਰੈਕ ਦਾ 993 ਪੁਲਾਂ ਵਿੱਚੋਂ ਇੱਕ ਪੁਲ ਚੱਕੀ ਰਿਵਰ ਬ੍ਰਿਜ ਬਰਸਾਤ ਦੇ ਪਾਣੀ ਵਿੱਚ ਰੁੜ੍ਹ ਗਿਆ, ਤਾਂ ਉਸ ਦੀ ਪਲਾਨਿੰਗ ਕਰਨ, ਉਸ ਨੂੰ ਬਣਾਉਣ ਵਿੱਚ ਲਗਭਗ 3 ਸਾਲ ਦਾ ਸਮਾਂ ਲਗਾ ਦਿੱਤਾ ਗਿਆ। ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਵੀ ਅਸੀਂ ਅੰਗਰੇਜ਼ਾਂ ਦੇ ਕੰਮਕਾਜ ਕਰਨ ਦੇ ਤਰੀਕੇ ਤੋਂ ਕਿੰਨਾ ਜ਼ਿਆਦਾ ਪਿੱਛੇ ਹਾਂ। ਦੋਸਤੋ, ਇਸ ਰੇਲਵੇ ਟਰੈਕ ਦੀ ਖਾਸ ਗੱਲ ਇਹ ਹੈ ਕਿ ਪੂਰੇ ਦੇਸ਼ ਵਿੱਚ ਜਿੱਥੇ ਬ੍ਰੌਡਗੇਜ, ਮਤਲਬ ਵੱਡੀਆਂ ਰੇਲ ਗੱਡੀਆਂ ਚੱਲਦੀਆਂ ਹਨ, ਉੱਥੇ ਇਸ ਰੂਟ ਤੇ ਨੈਰੋ ਗੇਜ, ਮਤਲਬ 2.5 ਫੁੱਟੀ ਰੇਲਵੇ ਟਰੈਕ ਤੇ ਰੇਲ ਗੱਡੀਆਂ ਚੱਲਦੀਆਂ ਹਨ। ਵਿਕੀਪੀਡੀਆ ਤੋਂ ਲਈ ਗਈ ਜਾਣਕਾਰੀ ਮੁਤਾਬਕ 100 ਸਾਲ ਪਹਿਲੇ ਐਡਵਰਡ ਬੀ.ਐਨ. ਟੇਲਰ ਨੂੰ ਵੀ ਉਸ ਵੇਲੇ ਇਸ ਟਰੈਕ ਨੂੰ ਬਣਾਉਣ ਦੌਰਾਨ ਜੋ ਮੁਸ਼ਕਲਾਂ ਆਈਆਂ, ਉਹਨਾਂ ਵਿੱਚ ਥਾਂ-ਥਾਂ ਤੇ ਪਹਾੜਾਂ ਨੂੰ ਕੱਟਣਾ, ਸੈਂਕੜੇ ਪੁਲਾਂ ਅਤੇ ਛੋਟੀਆਂ ਪੁਲੀਆਂ ਦਾ ਨਿਰਮਾਣ ਕਰਨਾ, ਰੇਲਵੇ ਟਰੈਕ ਦੇ ਹੇਠਾਂ ਮਿੱਟੀ ਦੇ ਪੱਥਰ ਨਾਲ ਟਰੈਕ ਦਾ ਬੈੱਡ ਤਿਆਰ ਕਰਨਾ ਆਦਿ ਸਨ। ਅੰਗਰੇਜ਼ਾਂ ਨੇ ਇਸ ਟਰੈਕ ਦਾ ਨਿਰਮਾਣ ਜੋਗਿੰਦਰ ਨਗਰ ਦੇ ਸ਼ਾਨਨ ਹਾਈਡਰੋ ਇਲੈਕਟ੍ਰਿਕ ਪਾਵਰ ਪ੍ਰੋਜੈਕਟ ਬਣਾਉਣ ਲਈ ਭਾਰੀ ਮਸ਼ੀਨਰੀ ਦੀ ਜ਼ਰੂਰਤ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤਾ ਸੀ। ਬਾਅਦ ਵਿੱਚ ਜਦੋਂ ਦੂਸਰਾ ਵਿਸ਼ਵ ਯੁੱਧ ਲੱਗਿਆ ਤਾਂ ਅੰਗਰੇਜ਼ਾਂ ਨੇ ਇਸ ਟਰੈਕ ਤੋਂ ਨਗਰੋਟਾ ਜੋਗਿੰਦਰ ਨਗਰ ਦੇ ਵਿਚਕਾਰ ਵਿਛਾਈ ਰੇਲਵੇ ਟਰੈਕ ਨੂੰ ਉਖਾੜ ਦਿੱਤਾ ਸੀ। ਉਸ ਵੇਲੇ ਰੇਲਵੇ ਟਰੈਕ ਦੇ ਇਸ ਹਿੱਸੇ ਨੂੰ ਅੰਗਰੇਜ਼ ਉਖਾੜ ਕੇ ਦੂਜੇ ਵਿਸ਼ਵ ਯੁੱਧ ਲਈ ਮਿਡਲ ਈਸਟ ਵਿੱਚ ਲੈ ਗਏ ਸਨ। ਇਸ ਪ੍ਰਕਾਰ ਇਸ ਹਿੱਸੇ ਦੀ ਰੇਲਵੇ ਟਰੈਕ 1942 ਵਿੱਚ ਬੰਦ ਕਰ ਦਿੱਤੀ ਗਈ ਸੀ। ਦੇਸ਼ ਦੀ ਆਜ਼ਾਦੀ ਮਗਰੋਂ ਲੋਕਾਂ ਦੀ ਮੰਗ ਤੇ ਨਗਰੋਟਾ ਜੋਗਿੰਦਰ ਨਗਰ ਵਿਚਕਾਰ ਉਖਾੜੀ ਗਈ ਰੇਲਵੇ ਟਰੈਕ ਨੂੰ 15 ਅਪ੍ਰੈਲ 1954 ਨੂੰ ਮੁੜ ਬਣਾਉਣ ਤੋਂ ਬਾਅਦ ਲੋਕਾਂ ਵਾਸਤੇ ਖੋਲ੍ਹ ਦਿੱਤਾ ਗਿਆ ਸੀ। ਇਸ ਟਰੈਕ ਦੀ ਖੂਬਸੂਰਤੀ ਇਹ ਹੈ ਕਿ ਪਠਾਨਕੋਟ ਤੋਂ ਚੱਲਣ ਤੋਂ ਬਾਅਦ ਇਕੱਲੇ ਨੂਰਪੁਰ ਦੀਆਂ ਪਹਾੜੀਆਂ ਵਿਚਕਾਰ ਹੀ 70 ਵਾਰ ਰੇਲ ਗੱਡੀ ਨੂੰ ਲਗਭਗ 70 ਪਹਾੜੀਆਂ ਚੜ੍ਹਨੀਆਂ ਪੈਂਦੀਆਂ ਹਨ। ਨੂਰਪੁਰ ਤੋਂ ਅੱਗੇ ਬੈਜਨਾਥ ਅਤੇ ਫਿਰ ਬੈਜਨਾਥ ਤੋਂ ਬਾਅਦ ਜੋਗਿੰਦਰ ਨਗਰ ਤੱਕ ਦਾ ਇਹ ਟਰੈਕ ਵੀ ਬੇਹੱਦ ਰੋਮਾਂਚਕ ਹੈ। ਹੁਣ ਕਿਉਂਕਿ ਚੱਕੀ ਰਿਵਰ ਬ੍ਰਿਜ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਹੈ, ਰੇਲਵੇ ਨੇ ਇਸ ਬ੍ਰਿਜ ਦੀ ਇੰਸਪੈਕਸ਼ਨ ਵੀ ਪੂਰੀ ਕਰ ਲਈ ਹੈ, ਇਸ ਲਈ ਇਹ ਮੰਨਿਆ ਜਾ ਰਿਹਾ ਹੈ ਕਿ ਇਸ ਟਰੈਕ ਤੇ ਰੇਲ ਗੱਡੀਆਂ ਮੁੜ ਕਿਸੇ ਵੀ ਵੇਲੇ ਸ਼ੁਰੂ ਹੋ ਸਕਦੀਆਂ ਹਨ। Nabz Punjab Di ਰੇਲਵੇ ਤੋਂ ਇਹ ਤਵੱਕੋ ਕਰਦਾ ਹੈ ਕਿ ਉਹ ਆਪਣੀ ਹੋਂਦ ਨੂੰ ਸਾਬਤ ਕਰਨ ਲਈ ਇਸ ਤਰ੍ਹਾਂ ਦੇ ਉਪਰਾਲੇ ਜ਼ਰੂਰ ਕਰੇ ਜੋ ਅੱਜ ਤੋਂ 100 ਸਾਲ ਪਹਿਲੇ ਅੰਗਰੇਜ਼ਾਂ ਦੇ ਵੇਲੇ ਇਸ ਟਰੈਕ ਨੂੰ ਲੈ ਕੇ ਕੀਤੇ ਗਏ ਸਨ। ਚੰਗੀ ਗੱਲ ਇਹ ਹੈ ਕਿ ਰੇਲਵੇ ਇਸ ਟਰੈਕ ਨੂੰ ਵਰਲਡ ਹੈਰੀਟੇਜ ਟਰੈਕ ਦੇ ਤੌਰ ਤੇ ਵੀ ਮਾਨਤਾ ਦਿਲਾਉਣ ਲਈ ਸੋਚ ਰਿਹਾ ਹੈ।
ਚੰਗੀ ਗੱਲ ਇਹ ਵੀ ਹੈ ਕਿ ਰੇਲਵੇ ਇਸ ਰੂਟ ਨੂੰ ਟੂਰਿਸਟਾਂ ਲਈ ਵੀ ਸਮਰਪਿਤ ਕਰਨ ਦੀਆਂ ਪਲਾਨਿੰਗਾਂ ਕਰ ਰਿਹਾ ਹੈ ਅਤੇ ਹੋਰ ਚੰਗੀ ਗੱਲ ਇਹ ਵੀ ਹੈ ਕਿ ਇਸ ਟਰੈਕ ਨੂੰ ਕਈ ਵਾਰ ਨੈਰੋ ਗੇਜ ਤੋਂ ਬ੍ਰੌਡ ਗੇਜ ਕਰਦੇ ਹੋਏ ਪਠਾਨਕੋਟ, ਬੈਜਨਾਥ, ਜੋਗਿੰਦਰ ਨਗਰ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਮੰਡੀ ਤੱਕ ਜੋੜਨ ਦੀ ਵੀ ਪਲਾਨਿੰਗ ਕੀਤੀ ਜਾ ਰਹੀ ਹੈ। ਅਸੀਂ ਮੰਨਦੇ ਹਾਂ ਕਿ ਇਹ ਪਲਾਨਿੰਗਾਂ ਹੁੰਦੇ ਹੋਏ ਲਗਭਗ 10 ਸਾਲ ਦਾ ਸਮਾਂ ਬੀਤ ਚੁੱਕਾ ਹੈ। ਹੁਣ ਲੋੜ ਹੈ ਕਿ ਇਹਨਾਂ ਵਿੱਚੋਂ ਕਿਸੇ ਇੱਕ ਨੂੰ ਅਮਲੀ ਜਾਮਾ ਪਹਿਨਾ ਦਿੱਤਾ ਜਾਵੇ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।